ਸਾਰੀ ਸੰਗਤ ਗੱਜ ਕੇ ਕਹਿ ਦਿਓ ਸਤਨਾਮ ਸ੍ਰੀ। ਉਹ ਚਿੱਠੀ ਪੀਰ ਦਾ ਚੇਲਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਗਿਆ। ਪਾਤਸ਼ਾਹ ਜੀ ਨੇ ਚਿੱਠੀ ਫੜੀ ਹੈ ਤੇ ਪਾਤਸ਼ਾਹ ਉਸ ਚਿੱਠੀ ਨੂੰ ਪੜ੍ਹਦੇ ਨੇ। ਪਾਤਸ਼ਾਹ ਜਿਹੜੇ ਵੀ ਕੰਟਰੀ ਵਿੱਚ ਗਏ ਨੇ, ਪਾਤਸ਼ਾਹ ਨੇ ਉਸੇ ਭਾਸ਼ਾ ਵਿੱਚ ਉਹਨਾਂ ਨਾਲ ਜਾ ਕੇ ਗੱਲ ਕੀਤੀ ਹੈ। ਭਾਈ ਮਰਦਾਨਾ ਲਾਗੇ ਹੋਇਆ, ਵੇਖਿਆ ਪਾਤਸ਼ਾਹ ਚਿੱਠੀ ਵਿੱਚ ਕੀ ਲਿਖਿਆ, ਕਿਸੇ ਨੇ ਪ੍ਰਸ਼ਾਦਾ ਵਰਜਿਆ ਹੋਵੇਗਾ। ਮੇਰੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਭਾਈ ਮਰਦਾਨਾ ਜੀ ਲਿਖਿਆ ਕਿ ਜੇ ਤੁਸੀਂ ਸ਼ਹਿਰ ਛੱਡ ਕੇ ਚਲੇ ਜਾਓ ਤੇ ਜੇ ਸ਼ਹਿਰ ਛੱਡ ਕੇ ਨਾ ਗਏ ਤੇ ਮਾਰ ਦਿੱਤੇ ਜਾਓਗੇ। ਭਾਈ ਮਰਦਾਨਾ ਰਵਾਬ ਵਲੇਟਣ ਲੱਗ ਪਿਆ। ਪਾਤਸ਼ਾਹ ਕਹਿੰਦੇ ਕੀ ਕਰਦਾ? ਕਹਿੰਦਾ ਪਾਤਸ਼ਾਹ ਫਿਰ ਚਲੇ ਜਾਂਦੇ ਆ। ਪਾਤਸ਼ਾਹ ਕਹਿੰਦੇ ਛੇੜ ਛੇੜ ਕੇ ਚਲੇ ਜਾਣਾ ਇਹ ਕੋਈ ਮਰਦਾਂ ਵਾਲੀ ਗੱਲ ਨਹੀਂ ਹੈ, ਹੁਣ ਅਸੀਂ ਇੱਥੋਂ ਚਲੇ ਜਾਈਏ। ਕਲਗੀਧਰ ਦਸ਼ਮੇਸ਼ ਪਿਤਾ ਨੇ ਸਿੰਘ ਸਾਜੇ ਨੇ, ਪਰ ਸਾਧ ਸੰਗਤ ਜੀ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸਿੰਘ ਆਖਿਆ। ਉਹਨਾਂ ਕਿਹਾ ਸਿੰਘ ਬੁੱਕੇ ਮਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਅਸੀਂ ਪੜ੍ਹਦੇ ਹਾਂ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਪਾਤਸ਼ਾਹ ਜੀ ਬਿਰਾਜਮਾਨ ਨੇ। ਪਾਤਸ਼ਾਹ ਨੇ ਚਿੱਠੀ ਦਾ ਜਵਾਬ ਦਿੱਤਾ। ਪਾਤਸ਼ਾਹ ਨੇ ਕਿਹਾ ਭਾਈ ਮਰਦਾਨਾ ਜੀ ਕਾਗਜ਼ ਲਿਆ, ਕਲਮ ਲਿਆ, ਉਹਨਾਂ ਨੂੰ ਜਵਾਬ ਲਿਖੀਏ, ਕਲਮਦਾਨ ਲਿਆ। ਪਾਤਸ਼ਾਹ ਕਾਗਜ਼ ਵੀ ਕੋਲ ਰੱਖਦੇ ਸਨ, ਜਿਹਦੇ ਤੇ ਬਾਣੀ ਲਿਖਦੇ ਸਨ। ਉਹ ਬਾਣੀ ਜਿਹਨੂੰ ਪਾਤਸ਼ਾਹ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਪਾਤਸ਼ਾਹ ਕਹਿੰਦੇ ਮੇਰੇ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਸਤਿਗੁਰੂ ਬਖਸ਼ਿਸ਼ਾਂ ਕਰਨ ਵਾਲੇ, ਕਿਉਂਕਿ ਬਾਣੀ ਧੁਰ ਦਰਗਾਹੋਂ ਆਈ ਹੈ, ਬਾਣੀ ਅਕਾਲ ਦੀ ਹੈ। ਪਾਤਸ਼ਾਹ ਕਹਿੰਦੇ ਬਾਣੀ ਖਸਮ ਦੀ ਹੈ, ਜੈਸੀ ਲਿਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮਿਲਾਲੋ। ਪੜ੍ਹਦੇ ਆ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਪਾਤਸ਼ਾਹ ਕਹਿੰਦੇ ਇੱਥੋਂ ਚਲੇ ਜਾਣਾ ਕੋਈ ਮਰਦਾਂ ਵਾਲੀ ਗੱਲ ਨਹੀਂ। ਪਾਤਸ਼ਾਹ ਨੇ ਚਿੱਠੀ ਦਾ ਜਵਾਬ ਦਿੱਤਾ। ਉਹ ਚਿੱਠੀ ਪੀਰ ਨੂੰ ਮਿਲੀ ਹੈ। ਕਹਿੰਦੇ ਪੀਰ ਜੀ ਹੁਣ ਕੀ ਕਿਹਾ ਉਹਨਾਂ ਨੇ? ਉਹਨਾਂ ਕਿਹਾ ਉਹਨਾਂ ਕਿਹਾ ਅਸੀਂ ਸ਼ਹਿਰ ਛੱਡ ਕੇ ਨਹੀਂ ਜਾਣਾ। ਪੀਰ ਦਸਤਗੀਰ ਨੂੰ ਪੁੱਛਣ ਲੱਗੇ ਉਹ ਮੌਲਵੀ ਹਾਰੂਨ ਰਸ਼ੀਦ ਖਲੀਫਾ ਵੀ ਹੁਣ ਕੀ ਕੀਤਾ ਜਾਵੇ? ਉਹਨਾਂ ਕਿਹਾ ਜੋ ਤੁਹਾਡੀ ਮਰਜ਼ੀ ਉਹ ਤੁਸੀਂ ਕਰ ਸਕਦੇ ਹੋ। ਸਾਧ ਸੰਗਤ ਜੀ ਸਮਾਂ ਸੀਮਤ ਹੈ, ਮੈਂ ਇੱਕ ਆਪ ਦੀ ਸੇਵਾ ਵਿੱਚ ਢਾਡੀ ਜੱਥਾ ਵਾਰ ਬਿਨੇ ਕਰੇਗਾ। ਉਸ ਵੇਲੇ ਉਹਨਾਂ ਸਾਰਿਆਂ ਨੇ ਸ਼ਹਿਰ ਵਿੱਚ ਇਕੱਠ ਬੁਲਾਇਆ, ਲੋਕਾਂ ਨੂੰ ਜਿਸ ਕਦਰ ਸੱਦਿਆ, ਉਹਨਾਂ ਇੱਕ ਫਤਵਾ ਲਾਇਆ ਵੀ ਇਹਨਾਂ ਨੂੰ ਸੰਗਸਾਰ ਕਰਕੇ ਮਾਰ ਦਿੱਤਾ ਜਾਵੇ। ਸੰਗਸਾਰ ਕਹਿੰਦੇ ਨੇ ਪੱਥਰ ਮਾਰ ਕੇ ਮਾਰ ਦੇਣ ਨੂੰ। ਕਈ ਵਾਰ ਕਈ ਲੋਕ ਗੁਰੂ ਨਾਨਕ ਪਾਤਸ਼ਾਹ ਦੀ ਉਦਾਹਰਨ ਦੇ ਦਿੰਦੇ ਨੇ ਵੀ ਲੋਕਾਂ ਨੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੱਥਰ ਮਾਰੇ, ਐਸੀ ਤਾਕਤ ਦੁਨੀਆ ਤੇ ਨਹੀਂ ਬਣੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੂੰ ਪੱਥਰ ਮਾਰ ਸਕਦੀ ਹੋਵੇ, ਕਿਉਂਕਿ ਆਪ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਸੀ, ਆਪ ਨਿਰੰਕਾਰ ਸਾਧ ਸੰਗਤ ਜੀ ਇਸ ਸੰਸਾਰ ਤੇ ਆਏ ਸਨ। ਉਹਨਾਂ ਨੂੰ ਕੋਈ ਤਾਕਤ ਪੱਥਰ ਨਹੀਂ ਸੀ ਮਾਰ ਸਕਦੀ। ਆਪ ਨਰੈਣ ਕਲਾ ਧਾਰ ਜਗ ਮੇ ਪਰਵਰਿਓ। ਔਰ ਉਸ ਵੇਲੇ ਮੇਰੇ ਪਾਤਸ਼ਾਹ ਜੀ ਦੇ ਖਿਲਾਫ ਸ਼ਹਿਰ ਦੇ ਲੋਕਾਂ ਨੂੰ ਕਰਕੇ ਇਕੱਤਰ ਸਾਧ ਸੰਗਤ ਜੀ ਉਹਨਾਂ ਨੇ ਸਾਰੇ ਸ਼ਹਿਰ ਨੂੰ ਸੱਦਾ ਦਿੱਤਾ ਤੇ ਫਤਵਾ ਲਾਇਆ ਵੀ ਪੱਥਰ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਮਾਰ ਦਿੱਤਾ ਜਾਵੇ। ਲੈ ਕੇ ਹੱਥਾਂ ਵਿੱਚ ਪੱਥਰ ਸਾਰੇ ਖੜੇ ਨੇ। ਜਿਸ ਕਦਰ ਉਹ ਤਸਵੀਰ ਸਰਵਣ ਕਰਿਓ, ਉਹ ਲੋਕਾਂ ਨੂੰ ਬੁਲਾ ਕੇ ਜਿਸ ਜੋਸ਼ ਦੇ ਨਾਲ ਮੁੱਲਾ ਕਾਜ਼ੀ ਗੁਰੂ ਨਾਨਕ ਪਾਤਸ਼ਾਹ ਨੂੰ ਪੱਥਰ ਮਾਰਨ ਦੇ ਹੁਕਮ ਦਿੰਦੇ ਨੇ, ਉਸ ਵਕਤ ਦੀ ਤਸਵੀਰ ਆਪ ਦੀ ਸੇਵਾ ਵਿੱਚ ਸ਼ਮਸ਼ੇਰ ਸਿੰਘ ਮਿਸ਼ਰਪੁਰ ਦਾ ਢਾਡੀ ਜਥਾ ਹੈ।
ਮੁੱਲਾ ਕਾਜ਼ੀਆਂ ਹੋ ਹੋ ਵਾਰੀਆਂ ਤਾਰੀਆਂ ਬਲਿਹਾਰੀਆਂ ਓ ਸਤਿਗੁਰ ਆਪਣੇ। ਮੁੱਲਾ ਕਾਜ਼ੀਆਂ ਗੁੱਸੇ ਵਿੱਚ ਆਣ ਕੇ ਸਾਰੇ ਸ਼ਹਿਰ ਵੱਲ ਇਕੱਠ ਕਰਵਾਇਆ, ਬਹਿ ਕੇ ਆ ਗਏ ਜੋ ਪੀਰ ਦਸਤਗੀਰ ਵੀ। ਬਹਿ ਕੇ ਆਣ ਕੇ ਪੀਰ ਦਸਤਗੀਰ ਦੀ ਉਹ ਸ਼ਹਿਰ ਵਾਲਿਆਂ ਨੇ ਆਖ ਸੁਣਾਇਆ, ਕਹਿੰਦੀ ਪੀਰ ਵੇਖੇ ਆ ਕੇ ਬਗਦਾਦ ਦੇ।
ਹਿੰਦੀ ਪੀਰ ਵਿੱਚ ਆ ਕੇ ਬਗਦਾਦ ਦੇ, ਉਹ ਲੱਖਾਂ ਸਲਾਮ ਦਾ ਹੀ ਲਾਇਆ। ਰਾਜ ਕਰਨਿਆ ਹੋ ਮੇਰੀ ਗੱਲ ਕਰ ਤੋ ਪੀਰ ਜੀ ਰੋ ਕੇ, ਉਹ ਤੁਸਾਂ ਸ਼ਾਹ ਦਾ ਕਾਨੂੰਨ ਸਮਝਾਇਆ। ਗੱਲ ਦੀ ਸੁਣਾ ਕੇ ਜਦ ਉਸ ਨੇ।